ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਅਗਲੀ ਚੋਣ ਨਹੀਂ ਲੜਨਗੇ। ਉਹਨਾਂ ਨੇ ਚੋਣਾਂ ਤੋਂ 4 ਮਹੀਨੇ ਪਹਿਲਾਂ ਐਤਵਾਰ ਨੂੰ ਪੱਤਰ ਲਿਖ ਕੇ ਇਹ ਐਲਾਨ ਕੀਤਾ ਹੈ। ਬਾਈਡਨ ਨੇ ਕਿਹਾ, "ਮੈਂ ਦੇਸ਼ ਤੇ ਪਾਰਟੀ ਦੇ ਹਿੱਤ ਵਿੱਚ ਚੋਣਾਂ ਤੋਂ ਪਿੱਛੇ ਹਟ ਰਿਹਾ ਹਾਂ।" ਬਾਈਡਨ ਦੇ ਰਾਸ਼ਟਰਪਤੀ ਅਹੁਦੇ ਦੀ ਦੌੜ ਤੋਂ ਹਟਣ ਦੇ ਨਾਲ ਉਹਨਾਂ ਡੈਮੋਕ੍ਰੇਟਿਕ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਵਜੋਂ ਉਪ ਰਾਸ਼ਟਰਪਤੀ Kamala Harris ਦਾ ਨਾਮ ਅੱਗੇ ਰੱਖਿਆ ਹੈ। ਭਾਰਤੀ ਮੂਲ ਦੀ Kamala Harris ਨੇ ਵੀ ਬਾਈਡਨ ਦੇ ਸਮਰਥਨ ਨੂੰ ਸਵੀਕਾਰ ਕਰ ਲਿਆ ਹੈ ਤੇ ਕਿਹਾ ਹੈ ਕਿ ਉਹ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰੀ ਜਿੱਤਣ ਲਈ ਤਿਆਰ ਹੈ। ਦਰਅਸਲ 28 ਜੂਨ ਨੂੰ ਅਮਰੀਕਾ ਵਿੱਚ ਹੋਈ ਰਾਸ਼ਟਰਪਤੀ ਦੀ ਬਹਿਸ ਤੋਂ ਬਾਅਦ ਬਾਈਡਨ ਦੀ ਡੈਮੋਕ੍ਰੇਟਿਕ ਪਾਰਟੀ ਦੇ ਨੇਤਾ ਮੰਗ ਕਰ ਰਹੇ ਸਨ ਕਿ ਉਹ ਰਾਸ਼ਟਰਪਤੀ ਦੇ ਅਹੁਦੇ ਲਈ ਆਪਣੀ ਉਮੀਦਵਾਰੀ ਛੱਡ ਦੇਣ। ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਤੋਂ ਲੈ ਕੇ ਪਾਰਟੀ ਦੀ ਸੀਨੀਅਰ ਨੇਤਾ ਨੈਂਸੀ ਪੈਲੋਸੀ ਨੇ ਉਹਨਾਂ ਨੂੰ ਰਾਸ਼ਟਰਪਤੀ ਦੀ ਦੌੜ ਤੋਂ ਹਟਣ ਲਈ ਕਿਹਾ ਸੀ। ਇਸ ਤੋਂ ਬਾਅਦ ਬਾਈਡਨ ਨੇ ਕਿਹਾ ਸੀ ਕਿ ਜੇਕਰ ਡਾਕਟਰ ਮੈਨੂੰ ਅਨਫਿਟ ਜਾਂ ਕਿਸੇ ਬਿਮਾਰੀ ਤੋਂ ਪੀੜਤ ਦੱਸ ਦਿੰਦੇ ਹਨ ਤਾਂ ਮੈਂ ਰਾਸ਼ਟਰਪਤੀ ਅਹੁਦੇ ਦੀ ਦੌੜ ਤੋਂ ਬਾਹਰ ਹੋ ਜਾਵਾਂਗਾ। ਇਸ ਤੋਂ ਬਾਅਦ ਉਹ ਕਰੋਨਾ ਪੋਜ਼ਿਟਿਵ ਹੋ ਗਏ। ਮੀਡੀਆ ਰਿਪੋਰਟਾਂ ਮੁਤਾਬਕ ਡੈਮੋਕ੍ਰੇਟਿਕ ਪਾਰਟੀ ਜਲਦ ਹੀ ਉਪ ਪ੍ਰਧਾਨ Kamala Harris ਨੂੰ ਰਾਸ਼ਟਰਪਤੀ ਅਹੁਦੇ ਦਾ ਉਮੀਦਵਾਰ ਐਲਾਨ ਕਰ ਸਕਦੀ ਹੈ। ਆਓ ਹੁਣ ਜਾਣਦੇ ਹਾਂ ਕੌਣ ਹੈ Kamala Harris. Kamala Harris ਅਮਰੀਕੀ ਰਾਜਨੀਤਿਕ ਅਤੇ ਵਕੀਲ ਹੈ। ਉਹ ਡੈਮੋਕ੍ਰੇਟਿਕ ਪਾਰਟੀ ਦੇ ਮੈਂਬਰ ਹਨ ਅਤੇ ਮੌਜੂਦਾ ਸਮੇਂ ਵਿੱਚ ਕੈਲੀਫੋਰਨੀਆ ਤੋਂ ਯੂਨੀਅਨ ਸੈਨੇਟਰ ਹਨ। ਹੈਰਿਸ ਨੇ 2010 ਤੋਂ 2014 ਦੇ ਵਿਚਕਾਰ ਕਾਰਜਕਾਲ ਲਈ ਕੈਲੀਫੋਰਨੀਆ ਦੇ ਅਟਾਰਨੀ ਜਨਰਲ ਦੇ ਰੂਪ ਦੇ ਵਿੱਚ ਵੀ ਕੰਮ ਕੀਤਾ ਹੈ। ਕੈਲੀਫੋਰਨੀਆ ਦੀ ਅਟਾਰਨੀ ਜਨਰਲ ਦੇ ਰੂਪ ਵਿੱਚ ਮਸ਼ਹੂਰ ਹੋਣ ਤੋਂ ਬਾਅਦ ਹੈਰਿਸ ਨੇ ਨਵੰਬਰ 2016 ਵਿੱਚ ਅਮਰੀਕੀ ਸੈਨੇਟ ਦੀ ਚੋਣ ਲੜੀ ਅਤੇ ਲਾਰੇਟਾ ਸਾਨਚੇਜ਼ ਨੂੰ ਹਰਾ ਕੇ ਕੈਲੀਫੋਰਨੀਆ ਦੀ ਤੀਜੀ ਮਹਿਲਾ ਸੈਨੇਟਰ ਬਣੀ। ਉਹ ਅਮਰੀਕੀ ਸੈਨੇਟ ਵਿੱਚ ਪਹੁੰਚਣ ਵਾਲੀ ਦੱਖਣੀ ਏਸ਼ੀਆਈ ਅਮਰੀਕੀ ਹੈ ਅਤੇ ਦੂਜੀ ਅਫਰੀਕੀ ਅਮਰੀਕੀ ਮਹਿਲਾ ਹੈ। ਸੈਨੇਟਰ ਦੇ ਰੂਪ ਵਿੱਚ Kamala Harris ਨੇ ਸਿਹਤ ਸੇਵਾਵਾਂ ਵਿੱਚ ਸੁਧਾਰ, ਅਪਰਵਾਸੀਆਂ ਲਈ ਨਾਗਰਿਕਤਾ, ਡ੍ਰੀਮ ਮੁਹਿੰਮ, ਹਥਿਆਰਾਂ ਤੇ ਰੋਕ ਲਾ ਕੇ ਸੁਧਾਰਨ ਦਾ ਸਮਰਥਨ ਕੀਤਾ। ਦਸੰਬਰ 2019 ਵਿੱਚ ਅਮਰੀਕੀ ਰਾਸ਼ਟਰਪਤੀ ਦੇ ਅਹੁਦੇ ਲਈ ਡੈਮੋਕ੍ਰੇਟਿਕ ਪਾਰਟੀ ਵਿੱਚ ਨਾਮਜ਼ਦ ਦੀ ਦੌੜ ਵਿੱਚ ਵੀ ਸ਼ਾਮਲ ਹੋਈ ਅਤੇ ਬਾਅਦ ਵਿੱਚ ਪੈਸਿਆਂ ਦੀ ਘਾਟ ਦਾ ਹਵਾਲਾ ਦਿੰਦਿਆਂ ਉਹ ਪਿੱਛੇ ਵੀ ਹਟ ਗਏ। ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਦੀ ਦੌੜ ਤੋਂ ਬਾਹਰ ਹੋਣ ਤੋਂ 9 ਮਹੀਨਿਆਂ ਬਾਅਦ ਅਗਸਤ 2020 ਵਿੱਚ ਹੈਰਿਸ ਡੈਮੋਕ੍ਰੇਟਿਕ ਪਾਰਟੀ ਦੀ ਤੀਸਰੀ ਮਹਿਲਾ ਅਮਰੀਕੀ ਉਪ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਬਣੀ। ਸਾਲ 1990 ਵਿੱਚ ਹੈਰਿਸ ਨੇ ਅਲਮੇਡਾ ਕਾਉਂਟੀ ਜ਼ਿਲ੍ਹਾ ਅਟਾਰਨੀ ਦੇ ਦਫ਼ਤਰ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। ਬਾਅਦ ਵਿੱਚ ਉਸਨੇ ਸਾਨ ਫਰਾਂਸਿਸਕੋ ਜ਼ਿਲ੍ਹਾ ਅਟਾਰਨੀ ਦਫ਼ਤਰ ਵਿੱਚ ਨਿਯੁਕਤੀ ਹੋਈ ਤੇ ਬਾਅਦ ਵਿੱਚ ਉਹਨਾਂ ਸਾਨ ਫਰਾਂਸਿਸਕੋ ਦੇ ਸਿਟੀ ਅਟਾਰਨੀ ਦੇ ਵਿੱਚ ਵੀ ਕੰਮ ਕੀਤਾ। ਆਕਲੈਂਡ 'ਚ ਹੈਰਿਸ ਨੇ ਜ਼ਿਲ੍ਹਾ ਅਟਾਰਨੀ ਦੇ ਰੂਪ ਵਿੱਚ ਯੌਨ ਅਪਰਾਧਾਂ ਤੇ ਧਿਆਨ ਕੇਂਦਰਿਤ ਕੀਤਾ। 2003 ਵਿੱਚ Kamala Harris ਸਾਨ ਫਰਾਂਸਿਸਕੋ ਦੀ 27ਵੀਂ ਜ਼ਿਲ੍ਹਾ ਅਟਾਰਨੀ ਚੁਣੀ ਗਈ ਤੇ 2011 ਤੱਕ ਇਸ ਅਹੁਦੇ ਤੇ ਆਪਣੀਆਂ ਸੇਵਾਵਾਂ ਵੀ ਉਹਨਾਂ ਨੇ ਦਿੱਤੀਆਂ। ਹੈਰਿਸ 2010 ਵਿੱਚ ਕੈਲੀਫੋਰਨੀਆ ਦੀ ਅਟਾਰਨੀ ਜਨਰਲ ਚੁਣੀ ਗਈ ਤੇ 2014 ਚ ਮੁੜ ਇਸੇ ਅਹੁਦੇ ਲਈ ਉਹ ਦੁਬਾਰਾ ਚੁਣੇ ਗਏ। ਆਓ ਹੁਣ ਗੱਲ ਕਰਦੇ ਹਾਂ Kamala Harris ਦਾ ਭਾਰਤ ਦੇ ਨਾਲ ਕੀ ਸੰਬੰਧ ਹੈ। ਹੈਰਿਸ ਦਾ ਜਨਮ ਕੈਲੀਫੋਰਨੀਆ ਦੇ ਆਕਲੈਂਡ 'ਚ ਹੋਇਆ। ਉਹਨਾਂ ਦੀ ਮਾਂ ਦੱਖਣੀ ਭਾਰਤ ਦੇ ਰਾਜ ਤਾਮਿਲਨਾਡੂ ਤੋਂ ਸੀ ਅਤੇ ਪਿਤਾ ਜਮੈਕਾ ਦੇ ਸਨ। ਹੈਰਿਸ ਆਮ ਹੀ ਭਾਰਤ ਨਾਲ ਆਪਣੇ ਰਿਸ਼ਤਿਆਂ ਸੰਬੰਧੀ ਗੱਲ ਕਰਦੇ ਰਹਿੰਦੇ ਹਨ। ਜਦੋਂ ਉਹ ਜਵਾਨ ਸਨ ਤਾਂ ਛੁੱਟੀਆਂ ਬਤੀਤ ਕਰਨ ਆਪਣੇ ਨਾਨਾ ਨਾਲ ਚੇਨਈ ਆਏ ਸਨ। ਉਹਨਾਂ ਦੇ ਦਾਦਾ ਭਾਰਤ ਸਰਕਾਰ ਦੇ ਨੌਕਰਸ਼ਾਹ ਸਨ। Kamala Harris ਨੇ ਸਾਲ 2009 ਵਿੱਚ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਮੇਰੇ ਨਾਨਾ ਭਾਰਤ ਦੇ ਨਾਮੀ ਆਜ਼ਾਦੀ ਘੁਲਾਟੀਆਂ ਦੇ ਵਿੱਚੋਂ ਇੱਕ ਸਨ ਅਤੇ ਬਚਪਨ ਤੋਂ ਮੇਰੀਆਂ ਕੁਝ ਯਾਦਾਂ ਉਹਨਾਂ ਸਮੁੰਦਰ ਕੰਢੇ ਘੁੰਮਦੀਆਂ ਹੋਈਆਂ ਹਨ, ਜਿੱਥੇ ਮੇਰੇ ਨਾਨਾ ਜੀ ਮੈਨੂੰ ਨਾਲ ਲੈ ਕੇ ਘੁੰਮਦੇ ਸਨ। ਰਿਟਾਇਰ ਹੋਣ ਤੋਂ ਬਾਅਦ ਉਹ ਬੇਸੈਂਟ ਨਗਰ ਦੇ ਵਿੱਚ ਰਹਿੰਦੇ ਸਨ। ਉਹ ਹਰ ਸਵੇਰ ਆਪਣੇ ਦੋਸਤਾਂ ਦੇ ਨਾਲ ਸਮੁੰਦਰ ਕੰਢੇ ਘੁੰਮਣ ਜਾਂਦੇ ਸਨ ਅਤੇ ਰਿਟਾਇਰ ਅਧਿਕਾਰੀ ਇਕੱਠੇ ਹੋ ਕੇ ਰਾਜਨੀਤੀ ਦੀਆਂ ਗੱਲਾਂ ਕਰਦੇ ਸਨ ਅਤੇ ਭ੍ਰਿਸ਼ਟਾਚਾਰ ਨੂੰ ਰੋਕਣ ਅਤੇ ਨਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਸਨ। ਹੈਰਿਸ ਨੇ ਕਿਹਾ, ਮੇਰੇ ਤੇ ਇਹਨਾਂ ਗੱਲਾਂ ਦਾ ਵਧੇਰੇ ਪ੍ਰਭਾਵ ਪਿਆ ਤੇ ਮੇਰੇ ਅੰਦਰ ਜ਼ਿੰਮੇਵਾਰੀ, ਇਮਾਨਦਾਰੀ ਤੇ ਸੱਚ ਦੀ ਭਾਵਨਾ ਪੈਦਾ ਹੋ ਗਈ। Kamala Harris ਲਈ ਉਪ ਰਾਸ਼ਟਰਪਤੀ ਅਹੁਦੇ ਤੇ ਰਹਿਣਾ ਤੇ ਹੁਣ ਰਾਸ਼ਟਰਪਤੀ ਅਹੁਦੇ ਤੇ ਉਹਨਾਂ ਦਾ ਨਾਮਜ਼ਦ ਹੋਣਾ ਬੇਹੱਦ ਮਹੱਤਵਪੂਰਨ ਗੱਲ ਹੈ, ਕਿਉਂਕਿ ਪਹਿਲਾਂ ਤਾਂ ਉਹ ਅਫਰੀਕੀ ਅਮਰੀਕੀ ਹੈ ਤੇ ਕਿਸੇ ਨਾਮਵਰ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਲਈ ਉਮੀਦਵਾਰ ਵਜੋਂ ਚੁਣੀ ਜਾਣ ਵਾਲੀ ਪਹਿਲੀ ਦੱਖਣੀ ਏਸ਼ੀਆਈ ਅਮਰੀਕੀ ਹੈ। ਉਪ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਦੇ ਰੂਪ ਵਿੱਚ ਹੈਰਿਸ ਦੇ ਨਾਂ ਦਾ ਐਲਾਨ ਕਰਦਿਆਂ ਬਾਈਡਨ ਨੇ ਸਮਰਥਕਾਂ ਨੂੰ ਕਿਹਾ ਸੀ ਕਿ ਹੈਰਿਸ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਮੁਕਾਬਲਾ ਕਰਨ ਲਈ ਸਭ ਤੋਂ ਬਿਹਤਰ ਅਤੇ ਚੰਗੀ ਉਮੀਦਵਾਰ ਹੈ।